ਕੁਮਾਰ ਢੋਟ ਹੈ ਜੀ। ਐ ਹੋਈ ਹੈ ਜੀ, ਮੇਰਾ ਤਬੀਅਤ ਖਰਾਬ ਸੀ, ਮੈਂ ਮੇਰਾ ਬੀਪੀ ਵਧਿਆ ਹੋਇਆ ਸੀ ਜੀ, ਤੇ ਮੈਂ ਨਾ ਉਹ ਕੋਰੀਅਰ ਵਾਲੇ ਨੇ ਆਉਣਾ ਸੀ ਮੋਬਾਈਲ ਲੈ ਕੇ, ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ, ਤੇ ਮੈਂ ਅ, ਆਪਣਾ ਏਟੀਐਮ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਮੈਂ ਟਰਾਈ ਕਰੀ, ਤਿੰਨ ਵਾਰੀ ਟਰਾਈ ਕਰੀ, ਦੋ ਤਿੰਨ ਵਾਰੀ, ਤੇ ਮੇਰਾ ਚ- ਮੇਰੇ ਤੋਂ ਚੱਲਿਆ ਨਹੀਂ। ਇਸ ਨੂੰ- ਇਸੇ ਦੌਰਾਨ ਇੱਕ ਬੰਦਾ ਯੰਗ ਮੈਨ ਜਿਹਾ ਸੀ, ਉਹ ਹਿੰਦੀ ਬੋਲਦਾ ਸੀ, ਕਹਿੰਦਾ ਕਿਆ ਬਾਤ ਹੈ ਬੇ- ਅ, ਅੰਕਲ ਜੀ, ਚੱਲ ਨਹੀਂ ਰਹਾ? ਮਹਾ ਨਾ ਯਾਰ, ਮੇਰੇ ਤੋਂ ਤਾਂ ਚੱਲ ਹੀ ਰਿਹਾ। ਮੈਂ ਦੇਖੂੰ ਟਰਾਈ ਮਾਰ ਕੇ। ਮੈਂ ਕਿਹਾ ਤੂੰ ਦੇਖ ਲੈ ਭਾਈ। ਉਸਨੇ ਪਾਇਆ ਜੀ, ਮੇਰਾ ਮਤਲਬ ਚੱਲ ਪਿਆ। ਉਹ ਪੈਸੇ ਕੱਢ ਕੇ ਅ, ਜਦ ਬਾਹਰ ਆ ਕੇ ਮੈंने ਪੈਸੇ ਫੜ ਲਏ, ਮੈਂ ਪੈਸੇ ਗਿਣਨ ਲੱਗ ਗਿਆ। ਉਹਨੇ ਕੱਢਿਆ ਏਟੀਐਮ ਜੀ, ਮੇਰੇ ਹੱਥ 'ਚ ਫੜਾਤਾ। ਉਹ ਮੈंने ਪੈਸਿਆਂ ਨਾਲ ਜੇਬ 'ਚ ਪਾ ਲਿਆ ਜੀ। ਉਹਨੇ ਮੈਨੂੰ ਨਕਲੀ ਫੜਾਤਾ ਜੀ, ਅਸਲੀ ਮੇਰਾ ਉਹ ਲੈ ਗਿਆ ਜੀ। ਮੈਂ ਜਾ ਕੇ ਉਵੇਂ ਹੀ ਘਰਦਿਆਂ ਨੂੰ ਪੈਸੇ ਫੜਾਏ, ਕੋਰੀਅਰ ਵਾਲਿਆਂ ਨੂੰ ਦਿੱਤੇ, ਜਾ ਕੇ ਮੈਂ ਪੈ ਗਿਆ, ਮੇਰੀ ਤਬੀਅਤ ਖਰਾਬ ਸੀ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਅ, ਮੈंने ਮੈਸੇਜ ਦੇਖੇ ਨਹੀਂ ਹੈਗੇ ਤੇ ਉਹ- ਬਸ ਉਹ ਪੈਸੇ ਉਹਨੇ ਮੇਰੇ ਸਾਰੇ, ਮੇਰੇ ਤਾਂ ਜ਼ਿੰਦਗੀ ਭਰ ਦੀ ਮਤਲਬ ਕਮਾਈ, ਜਿਹੜੀ ਮੇਰੀ ਪੈਨਸ਼ਨ ਆਉਂਦੀ ਸੀ, ਮੇਰਾ ਤਾਂ ਕ- ਗੁਜ਼ਾਰਾ ਵੀ ਇਸ ਤੇ ਚੱਲਦਾ ਸੀ ਜੀ। ਚਾਰ ਲੱਖ, ਸਵਾ ਲੱਖ, ਚਾਰ ਲੱਖ ਰੁਪਏ ਮੇਰਾ ਚੌਵੀ ਘੰਟੇ ਦੇ ਵਿੱਚ ਵਿੱਚ। ਹੁਣ ਜੇ ਪੁਲਿਸ ਵਾਲਿਆਂ ਨੂੰ ਜੇ ਜੇ- ਉੱਥੇ ਨੜਿਨਵੇਂ ਨੜਿਨਵੇਂ ਹਜ਼ਾਰ ਦੀਆਂ ਉਹ ਹੋਈਆਂ ਨੇ ਜੀ ਅਦਰ ਅਕਾਊਂਟ 'ਚ, ਜੇ ਹੁਣ ਪੁਲਿਸ ਵਾਲੇ ਉਹ ਅਦਰ ਅਕਾਊਂਟ ਵਾਲਿਆਂ ਨੂੰ ਫੜਨ। ਅੱਛਾ, ਪੁਲਿਸ ਵਾਲਿਆਂ ਨੇ ਜਦ ਅਸੀਂ ਸਾਈਬਰ ਉਹਦੇ 'ਚ ਗਏ ਸੈੱਲ 'ਚ, ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ, ਕਹਿੰਦੇ ਇਹੀ ਬੰਦਾ? ਹਾਂ, ਕਹਿੰਦੇ ਇਹ ਸਾਡੇ ਟਰੇਸ ਤੇ ਹੈ ਬੰਦਾ। ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ, ਮੈਂ ਕਿਹਾ ਇਹੀ ਬੰਦਾ ਜੀ, ਵੀ ਬਹੁਤ ਵਾਰਦਾਤਾਂ ਕਰ ਰਿਹਾ, ਵੀ ਮੇਰੇ ਨਾਲ ਤਾਂ ਹੋ ਗਈ, ਮੈਂ ਕਹਿਣਾ ਵੀ ਕਿਸੇ ਹੋਰ ਨਾਲ ਨਾ ਹੋ ਜਾਵੇ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਨਕਲੀ ਫੜਾਤਾ ਜੀ, ਉਹ ਡੈੱਡ ਸੀ ਜਮਾਂ ਹੀ। ਮਤਲਬ ਜਦ ਦੂਜੇ ਦਿਨ ਮੈंने ਜਦ ਮੈਨੂੰ ਪਤਾ ਲੱਗਿਆ ਵੀ ਮੇਰੇ ਇੰਨੇ ਉਹ ਆਏ ਨੇ ਪੈਸੇ, ਕਿੱਥੇ ਗਏ, ਮੈਂ ਏਟੀਐਮ ਤੇ ਫੇਰ ਆਇਆ ਜੀ ਵੀ ਚ- ਮੈਂ ਬੈਲੈਂਸ ਚੈੱਕ ਕਰਾਂ। ਜਦ ਮੈंने ਬ- ਉਹ ਕੱਢਿਆ ਜੀ ਤਾਂ ਉਹ ਨਕਲੀ ਸੀ ਜੀ। ਮੇਰੇ ਤਾਂ ਉੱਥੇ ਹੀ ਮਤਲਬ ਲ- ਜਾਨ ਜੀ ਨਿਕਲ ਗਈ, ਲੱਤਾਂ ਮੇਰੀਆਂ ਕੰਬਣ ਲੱਗ ਗਈਆਂ, ਮਤਲਬ ਕੁਛ ਬੀਪੀ ਦੀ ਵਧਿਆ ਹੋਇਆ ਸੀ ਤਬੀਅਤ ਮੇਰਾ ਮੇਰਾ ਸਵਾ ਚਾਰ ਲੱਖ ਰੁਪਈਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਭਰਾ ਕਮਾਈ, ਜਿਹੜੀ ਮੇਰਾ ਪੈਨਸ਼ਨਰ ਆ ਮੈਂ, ਮੈਨੂੰ ਤਾਂ ਥੋੜ੍ਹੀ ਜਿਹੀ ਪੈਨਸ਼ਨ ਮਿਲਦੀ ਹੈ, ਉਹਦੇ 'ਚ ਮੇਰਾ ਗੁਜ਼ਾਰਾ। ਮੈਂ ਬੈ- ਉਹਨਾਂ ਤੋਂ ਬਾਅਦ ਫਿਰ ਮੈਂ ਅ, ਥਾਣੇ ਗਿਆ ਜੀ। ਉਹ ਕਹਿੰਦੇ ਉਹ ਲਿਆਓ ਸਟੇਟਮੈਂਟ ਕਢਾ ਕੇ। ਸਟੇਟਮੈਂਟ ਲਿਆ ਕੇ ਮੈਂ ਉਹਨਾਂ ਨੂੰ ਦਿੱਤੀ। ਉਹ ਕਹਿੰਦੇ ਜੀ ਤੁਸੀਂ ਸਾਈਬਰ ਸੈੱਲ ਉੱਥੇ ਬਣਿਆ ਹੋਇਆ, ਥਾਣਾ ਬਣਿਆ ਹੋਇਆ ਸੰਗਰੂਰ, ਉੱਥੇ ਜਾ ਕੇ ਉਹ ਕਰਾਓ। ਉੱਥੇ ਮੈंने ਡਾਇਰੀ ਕਰਾ ਕੇ ਜੀ ਆਪਣੀ ਰਿਪੋਰਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਦਿੱਤਾ। ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋ- ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ। ਮੈਂ ਹਾਂ। ਉਸ ਤੋਂ ਬਾਅਦ ਕੱਲ੍ਹ ਮੈਂ ਐਸ ਐਚ ਓ ਸੁਨਾਮ ਨੂੰ ਵੀ ਮਿਲ ਕੇ ਆਇਆ ਜੀ। ਉਹਨਾਂ ਨੇ ਮੈਨੂੰ ਬਹੁਤ ਰਿਸਪੌਂਸ ਦਿੱਤਾ ਜੀ, ਬਹੁਤ ਗੁੱਡ ਬੰਦੇ ਨੇ। ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ। ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗ ਬਜ਼ੁਰਗ ਮੈਨੂੰ ਚਾਹ ਵੀ ਪਿਲਾਈ ਜੀ, ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਦੀ ਇੱਕ ਸਿਫਾਰਸ਼ ਦੀ ਲੋੜ ਨਹੀਂ। ਮੇਰਾ ਹੋਇਆ ਉਹਨਾਂ ਉਹਨਾਂ ਮੇਰੇ ਸਾਹਮਣੇ ਹੀ ਹਰਜੀਤ ਕੌਰ ਇੰਚਾਰਜ ਹੈ ਜੀ ਸਾਈਬਰ ਸੈੱਲ ਦੀ, ਵੀ ਅ- ਇਹ ਵੀ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ, ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ। ਉਸ ਉਹਨਾਂ ਨੇ ਐਸਐਚਓ ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕਰੀ, ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ। ਪੈਸੇ ਤਾਂ ਚਲੋ ਗਏ ਮੇਰੇ ਗਏ, ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਜੀ ਉਹਨਾਂ ਨਾਲ। ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਦਿਨ ਪਤਾ ਲੱਗਿਆ ਜੀ। ਹਾਂ, ਮੈਂ ਤਾਂ ਤਬੀਅਤ ਮੇਰੀ ਖਰਾਬ ਸੀ ਜੀ, ਬੀਪੀ ਬਹੁਤ ਵਧਿਆ ਹੋਇਆ ਸੀ। ਮੈਂ ਤਾਂ ਹੁਣ ਵੀ ਮੇਰਾ ਹੱਥ ਕਾ ਦੇਖੋ, ਹੱਥ ਕੰਬੀ ਜਾਂਦੇ ਨੇ ਜੀ ਬਹੁਤ, ਮੇਰਾ ਤਾਂ ਬਹੁਤ ਬੁਰਾ ਹਾਲ ਹੋ ਗਿਆ। ਹੋਣਾ ਨਹੀਂ ਚਾਹੀਦਾ ਏਟੀਐਮ ਨਾਲ, ਮਤਲਬ ਇੰਨੇ ਪੈਸੇ ਇੱਕ ਦਿਨ 'ਚ ਕਿਵੇਂ ਕਢਾ ਲਏ ਜੀ? ਹੈਂ ਜੀ। ਉਹ ਅੱਛਾ, ਉਹ ਜਿਹੜੇ ਆਰਡਰ ਅਦਰ ਟਰਾਂਸਫਰ ਕਰੇ ਨੇ, ਉਹ ਖਾਤੇ ਚੱਕਣ, ਉਹ ਬੰਦੇ ਨੂੰ ਚੱਕਣ ਜੀ, ਸਾਰਾ ਕੇਸ ਮਤਲਬ ਹੱਲ ਹੋ ਸਕਦਾ। ਮੇਰੇ ਨਾਲ ਤਾਂ ਹੋ ਗਈ, ਪਰ ਉਹ ਕਿਸੇ ਹੋਰ ਨਾਲ ਨਾ ਹੋਵੇ ਜੀ।
Okay sir.
ਹਾਂ।